ਬਾਈ, ਜਿਹੜੀ ਸਬਜ਼ੀਆਂ ਦੀ ਖੇਤੀ ਹੈ ਹਨਾ, ਜਿਵੇਂ ਹੁਣ ਅਕਤੂਬਰ ਦਾ ਮਹੀਨਾ ਚੱਲ ਰਿਹਾ, ਇਹਨਾਂ ਮਹੀਨਿਆਂ ਵਾਸਤੇ ਕਿਹੜੀਆਂ ਸਬਜ਼ੀਆਂ ਜ਼ਿਆਦਾ ਢੁਕਵੀਆਂ ਹੈਗੀਆਂ? ਆਪਾਂ ਤਿਆਰੀ ਖੇਤ ਦੀ ਕਿਹੜੀਆਂ, ਮਤਲਬ ਪਹਿਲਾਂ ਆਪਾਂ ਖੇਤ ਦੀ ਤਿਆਰੀ ਰੱਖੀਏ, ਕਿਹੜੇ ਕਿਹੜੀ ਕਿਵੇਂ ਕਰੀਏ?
ਖੇਤ ਦੀ ਤਿਆਰੀ ਤਾਂ ਆਪਾਂ ਪਹਿਲਾਂ ਤੋਂ ਇਹਨੇ ਪੂਰਾ ਖੇਤ ਨੂੰ ਪੂਰਾ ਚੰਗੀ ਤਰ੍ਹਾਂ ਵਾਹੀ ਕੀਤਾ ਹੋਣਾ ਚਾਹੀਦਾ।
ਹੂੰ
ਉਹਦੇ ਵਿੱਚ ਪੂਰੀ ਚੰਗੀ ਜਿਹੜੀ ਰੂੜੀ ਹੈ, ਉਹ ਰੂੜੀ ਦੀ ਖਾਦ ਬਹੁਤ ਜ਼ਰੂਰੀ ਆ। ਉਹ ਇਹ ਔਰ ਜਿਹੜੀ ਰੂੜੀ ਦੀ ਖਾਦ ਆ ਨਾ, ਜੇ ਤੁਸੀਂ ਖੇਤ ਦੇ ਵਿੱਚ ਪਾਓਗੇ, ਔਰਗੈਨਿਕ ਖਾਦ ਜੇ ਤੁਸੀਂ ਪਾਓਗੇ, ਤਾਂ ਤੁਹਾਡੇ ਖੇਤ ਦੂਜੀ ਜਿਹੜੀ ਕੈਮੀਕਲ ਦੀ ਖੁਰਾਕ ਵੀ ਤਾਂ ਹੀ ਬੂਟਾ ਲੈ ਪਾਏਗਾ ਜੇ ਤੁਹਾਡੇ ਖੇਤ ਦੇ ਵਿੱਚ ਔਰਗੈਨਿਕ ਹੈ ਤਾਂ, ਹੈ ਨਾ।
ਹੂੰ ਹੂੰ ਹੂੰ
ਹੁਣ ਇਕੱਲਾ ਅਸੀਂ ਪੈਸਟੀਸਾਈਡ ਜਾਂ ਉਹ ਦੂਜਾ ਕੈਮੀਕਲ ਹੀ ਪਾਈ ਜਾਵਾਂਗੇ ਤਾਂ ਉਹ ਕਿੰਨਾ ਕੁ ਚਿਰ ਚੱਲੂਗਾ? ਉਹ ਤੁਹਾਡੀਆਂ ਜ਼ਮੀਨਾਂ ਖਰਾਬ ਹੋਣਗੀਆਂ।
ਹੂੰ ਹਾਂਜੀ।
ਹੁਣ ਮੇਰੇ ਪੂਰਾ ਖੇਤ ਹੈ, ਪੂਰੇ ਖੇਤ ਦੇ ਵਿੱਚ ਐਤਕੀ ਮੈਂ ਆਪਣਾ ਨਾਲ ਹੀ ਪਿੰਡ ਦੋਦਾ ਪਿੰਡ ਆ, ਉੱਥੋਂ ਗਊਸ਼ਾਲਾ ਤੋਂ ਅਸੀਂ ਪੂਰੀ ਉਹਨਾਂ ਦੀ ਨਾਲ ਤਾਂ ਉਹ ਇੱਕ ਤਰ੍ਹਾਂ ਦੀ ਸੇਵਾ ਹੋ ਜਾਂਦੀ ਹੈ ਨਾ।
ਹਾਂ, ਨਾਲੇ ਉੱਥੇ ਸਹੀ ਹੁੰਦਾ, ਮਤਲਬ ਕੋਈ ਲਿਫਾਫਾ ਨਹੀਂ ਆਇਆ, ਕੋਈ ਚੀਜ਼ ਹੈ।
ਹਾਂ ਵੀ ਉੱਥੋਂ, ਹਾਂ ਨਾਲੇ ਤਾਂ ਉੱਥੇ ਸੇਵਾ ਹੋ ਗਈ, ਨਾਲੇ ਉੱਥੋਂ ਅਸੀਂ ਉਹ ਸਾਰਾ ਉਹ ਗੋਬਰ ਚੱਕ ਕੇ ਸਾਰੇ ਖੇਤ ਦੇ ਵਿੱਚ ਪਾਇਆ ਗਿਆ ਨਾ, ਅਤੇ ਉਹ ਨਾਲੇ ਸਾਡਾ ਫਾਇਦਾ, ਨਾਲੇ ਚਲੋ ਉੱਥੇ ਆਪਦਾ ਪੁੰਨ ਨਾਲੇ ਫਲੀਆਂ ਨਾ।
ਹੂੰ। ਪੁੰਨ ਨਾਲੇ ਫਲੀਆਂ। ਹੂੰ
ਇਸੇ ਤਰ੍ਹਾਂ ਚਲੋ ਜਿੱਥੇ ਜਿਹੜਾ ਵੀ ਕਰ ਸਕਦਾ, ਜਿੱਥੋਂ ਵੀ ਕਰ ਸਕਦਾ। ਹੁਣ ਤਾਂ ਬੜੇ ਬੜੇ ਵੱਡੇ ਵੱਡੇ ਆਪਣੇ ਗਊਆਂ ਦੇ ਫਾਰਮ ਬਣ ਗਏ, ਉੱਥੋਂ ਲੈ ਸਕਦੇ ਆ।
ਹੂੰ
ਹਾਂ, ਇਹਦੇ ਨਾਲ ਥੋੜ੍ਹੀ ਪਾ ਲਓ ਪਾਉਂਦੀ, ਪਰ ਇਹਦੇ ਨਾਲ ਤੁਹਾਡਾ ਜ਼ਮੀਨ ਦਾ ਔਰਗੈਨਿਕ ਤੱਤ ਵਧੇਗਾ ਤਾਂ ਤੁਹਾਡੀਆਂ ਦੂਜੀਆਂ ਖਾਦਾਂ ਨੂੰ ਵੀ ਉਹ ਜਿਹੜਾ ਪਲਾਂਟ ਆ ਸਾਡਾ ਉਹ ਲਵੇਗਾ ਨਾ।
ਹੂੰ ਹੂੰ।
ਇਹ ਬਹੁਤ ਜ਼ਰੂਰੀ ਹੈ।
ਤੇ October November 'ਚ ਕਿਹੜੀਆਂ ਲਾਈਆਂ ਜਾਣ ਸਬਜ਼ੀਆਂ?
ਹਾਂ, ਅਕਤੂਬਰ ਇਹ ਜਿਹੜੀਆਂ ਪੂਰਾ ਖੇਤ ਨੂੰ ਤਿਆਰ ਕਰਕੇ ਹੁਣ ਪੂਰੀਆਂ ਸਿਆਲ ਰੁੱਤ ਦੀਆਂ ਸਾਰੀਆਂ ਸਬਜ਼ੀਆਂ ਦਾ ਬੜਾ ਵਧੀਆ ਟਾਈਮ ਹੈ।
ਹੂੰ
ਹੁਣ ਤਾਂ ਛੋਲੇ ਆਪਾਂ ਬੀਜ ਸਕਦੇ ਹਾਂ, ਅਗਾਂਹ ਛੋਲੀਆ ਹੋ ਜਾਣਾ ਨਾ, ਪਕਾਵੇਂ ਵੀ ਹੋ ਸਕਦੇ ਹੈ, ਹੈ ਨਾ।
ਹੂੰ ਹੂੰ
ਫਿਰ ਗੋਭੀਆਂ ਸਾਰੀਆਂ ਜਿੰਨੀਆਂ ਵੀ, ਬਰੋਕਲੀ ਹੈ, ਫੁੱਲ ਗੋਭੀ ਹੈ, ਬੰਦ ਗੋਭੀ ਹੈ, ਸਾਰੀਆਂ ਇਹ ਲਾ ਸਕਦੇ ਹਾਂ।
ਹੂੰ
ਗਾਜਰ ਦਾ ਟਾਈਮ ਹੈ, ਮਟਰ ਬੜਾ ਬੜਾ ਢੁਕਵਾਂ ਟਾਈਮ ਹੈ ਮਟਰਾਂ ਵਾਸਤੇ, ਮਟਰ ਦੀ ਖੇਤੀ ਤੁਸੀਂ ਹੁਣ ਕਰ ਸਕਦੇ ਹੈ ਨਾ।
ਹੂੰ
ਅਤੇ ਹੋਰ ਮੂਲੀ, ਪਾਲਕ ਉਹ ਤਾਂ ਚੱਲ ਹੀ ਰਿਹਾ, ਚੱਲ ਵੀ ਪਿਆ, ਹੋਰ ਵੀ ਤੁਸੀਂ ਲਾ ਸਕਦੇ ਆ। ਫਲਾਵਰ ਵੀ ਤੁਸੀਂ ਇਸ ਟਾਈਮ ਦੇ ਵਿੱਚ ਫਲਾਵਰ ਵੀ ਬੜੇ ਤੁਹਾਡੇ ਗੇਂਦਾ ਵਗੈਰਾ ਤੁਸੀਂ ਹੁਣ ਉਹ ਵੀ ਲਾ ਸਕਦੇ ਆ।
ਹੂੰ।
ਇਹ ਸਾਰੀਆਂ ਹੁਣ ਬੜੀਆਂ ਇਹ ਢੁਕਵੇਂ ਸਮੇਂ ਆ, ਇਹ ਸਭ ਤੁਸੀਂ ਲਾ ਸਕਦੇ ਹੋ।
ਤੇ ਪਿਆਜ਼ ਤੇ ਲਸਣ ਬਾਈ, ਇਹ ਇਹਨਾਂ ਦਾ?
ਹਾਂ, ਪਿਆਜ਼ ਦਾ ਜਿਹੜਾ ਹੈਗਾ, ਪਿਆਜ਼ ਦਾ ਹੁਣ ਨਹੀਂ, ਪਿਆਜ਼ ਦਾ ਜੇ ਹਰਾ ਪਿਆਜ਼ ਤੁਸੀਂ ਲਾ ਸਕਦੇ ਆ, ਹੁਣ ਤੁਹਾਡੇ ਵਾਸਤੇ ਟਾਈਮ ਆ ਗਿਆ।
ਹੂੰ
ਪਰ ਜਿਹੜਾ ਪਕਾਵਾਂ ਪਿਆਜ਼ ਆ ਉਹ ਅਜੇ ਜਿਵੇਂ ਹਾਈਬ੍ਰਿਡ ਪਿਆਜ਼ ਆ ਉਹ ਦਸੰਬਰ 'ਚ ਸ਼ੁਰੂ ਹੋ ਜਾਊਗਾ ਲੱਗਣਾ।
ਹੂੰ
ਜਿਹੜਾ ਪੂਰਾ ਜਿਹੜਾ ਪਕਾਵਾਂ ਪਿਆਜ਼ ਆਪਾਂ ਗਾਂਹ ਵਾਸਤੇ ਲਾਉਣੇ ਆ, ਉਹ ਜਨਵਰੀ 'ਚ ਸ਼ੁਰੂ ਹੁੰਦਾ।
ਹੂੰ। ਅੱਛਾ।
ਬਿਲਕੁਲ ਸਾਰੇ ਹੁਣ ਜਿਹੜੇ ਜਿੰਨੇ ਵੀ ਹੈਗੇ ਆਪਣੇ ਫਾਰਮਰ, ਉਹ ਆਪਦਾ ਘਰ ਦਾ ਪਿਆਜ਼, ਘਰ ਦਾ ਆਲੂ, ਆਲੂ ਦਾ ਬੜਾ ਵਧੀਆ ਹੁਣ ਢੁਕਵਾਂ ਟਾਈਮ ਹੈ।
ਹੂੰ
ਆਲੂ ਬੜੇ ਹੁਣ ਤੁਸੀਂ ਆਪਦੇ, ਔਰ ਖਾਸ ਕਰਕੇ ਮੈਂ ਸਾਰੇ ਇੱਕ ਫਾਰਮਰ ਨੂੰ ਕਹਿਣਾ ਚਾਹੁੰਦਾ ਵੀ ਉਹ ਆਲੂ ਜ਼ਰੂਰ ਆਪਦਾ ਆਪਦਾ ਘਰ ਦਾ ਲਾਉਣ, ਕਿਉਂ ਅੱਜ ਕੱਲ੍ਹ ਬਹੁਤ ਜ਼ਹਿਰਾਂ ਪੈ ਰਹੀਆਂ ਅਤੇ ਉਹ ਬੜਾ ਹੀ ਉਹ ਥੋੜ੍ਹੇ ਜਿਹੇ ਨਾਲ ਹੋ ਜਾਣਾ ਹੈ ਨਾ।
ਬਿਲਕੁਲ ਸਹੀ ਹੈ। ਹੂੰ
ਅਤੇ ਆਲੂ ਲਾਓ ਹੁਣ ਤੁਸੀਂ ਆਪਦਾ, ਅਤੇ ਲਸਣ ਹੈ, ਇਹਦਾ ਵੀ ਬੜਾ ਢੁਕਵਾਂ ਟਾਈਮ ਹੈ, ਹੁਣ ਲਸਣ ਲਾ ਸਕਦੇ ਹੋ ਤੁਸੀਂ।
ਹੂੰ। ਤੁਸੀਂ ਕਿਵੇਂ ਲਾਉਣੇ ਆ ਲਸਣ ਬਾਈ, ਤਰੀਕਾ ਕੀ ਹੈ ਤੁਹਾਡਾ?
ਲਸਣ ਮੈਂ ਤਾਂ ਇਹੀ ਰਾਏ ਦਊਂਗਾ ਸਾਰਿਆਂ ਨੂੰ ਵੀ ਇਹ ਬੈੱਡ 'ਤੇ ਜਿੰਨਾ ਵੀ ਇਹ ਜਿਹੜੇ ਪਿਆਜ਼ ਆ ਜਾਂ ਲਸਣ ਹੈ, ਪੂਰੀ ਇਹ ਬੈੱਡ 'ਤੇ ਜਿਵੇਂ ਆਪਣਾ ਖਾਸ ਕਰਕੇ ਜਿਹੜਾ ਮੁਕਤਸਰ ਏਰੀਆ ਨਾ, ਇੱਥੇ ਬੈੱਡ ਦੇ ਉੱਤੇ ਇਹਨਾਂ ਦੀ ਕਾਸ਼ਤ ਕੀਤੀ ਜਾਵੇ ਤਾਂ ਇਹ ਬਹੁਤ ਵਧੀਆ, ਕਿਉਂ ਆਪਣੇ ਨੀਚੇ ਦੇ ਪਾਣੀ ਥੋੜ੍ਹੇ ਨੇੜੇ ਹੈ ਅਤੇ ਇਹਨੂੰ ਪਾਣੀ ਬਹੁਤ ਘੱਟ ਲਾਇਆ ਜਾਵੇ ਤਾਂ ਇਹ ਸਾਰੀਆਂ ਫਸਲਾਂ।
ਹੂੰ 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 ਹੂੰ
ਹੁਣ ਲਸਣ ਆ, ਤੁਸੀਂ ਲਸਣ ਲਾ ਕੇ ਉੱਤੇ ਆਪਾਂ ਆਮ ਹੀ ਪਰਾਲੀ, ਹੁਣ ਲੋਕ ਪਰਾਲੀ ਪਾਉਂਦੇ, ਨਾ ਉਹ ਨਦੀਨ ਹੋਵੇ ਅਤੇ ਨਾ ਉਹ ਤੁਹਾਡੀ ਪ੍ਰੋਪਰ ਉਹ 'ਚ ਇੱਕ ਵਾਰੀ ਤੁਸੀਂ ਫੜ ਲਓ, ਮੁੜ ਕੇ ਪ੍ਰੋਪਰ ਉਹ 'ਚ ਸੈੱਲ ਵੀ ਬਣੀ ਰਹਿੰਦੀ, ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ ਹੈ ਨਾ, ਉਹਦੀ ਇੱਕ ਤਰ੍ਹਾਂ ਦੀ ਮਲਚਿੰਗ ਹੋ ਜਾਂਦੀ ਹੈ।
ਹੂੰ ਹੂੰ। ਬਿਲਕੁਲ।
ਹਾਂ, ਪਿਛਲੇ ਸਾਲ ਤੋਂ ਲੋਕ ਕੁਛ ਮਲਚਿੰਗ ਸੀਟ ਆਈ ਹੈ, ਉਹਦੇ ਵਿੱਚ ਸੁਰਾਖ ਹੁੰਦੇ ਆ, ਉਹ ਵੀ ਬੜੀ ਵਧੀਆ, ਉਹ ਹਾਂ ਉਹ ਵੀ ਨਦੀਨ ਨਹੀਂ ਹੋਣ ਦਿੰਦੀ, ਉਹ ਵੀ ਬੜਾ ਵਧੀਆ, ਉਹ ਵੀ ਇੱਕ ਨਿਕਲ ਕੇ ਸਾਹਮਣੇ ਆ ਰਿਹਾ, ਉਹ ਵੀ ਤੁਸੀਂ ਯੂਜ ਕਰ ਸਕਦੇ ਆ।
ਹੂੰ। ਉਹ ਮਤਲਬ ਉਹ ਵੀ ਨਹੀਂ ਨਦੀਨ ਹੋਣ ਦਿੰਦੇ। ਜੀ। ਹੂੰ
ਪਰ ਨਾਲ ਨਾਲ ਜੇ ਤੁਸੀਂ ਜਿੰਨਾ ਕੁ ਤੁਸੀਂ ਉਹ ਇਹ ਸਬਜ਼ੀਆਂ ਦੀ ਕਾਸ਼ਤ ਕਰਦੇ ਨਾ, ਉਹਦੇ ਵਿੱਚ ਡਰਿਪ ਇਰੀਗੇਸ਼ਨ ਕਰ ਲਓ ਤਾਂ ਤੁਹਾਡਾ ਇੱਕ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ ਅਤੇ ਉਹ ਇੱਕ ਬਹੁਤ ਹੀ ਤੁਹਾਨੂੰ ਵਧੀਆ ਰਹੇਗਾ ਮੇਰੇ।
ਹੂੰ।
ਦਾ
ਤਜਰਬਾ ਵੀ ਆਰਗੈਨਿਕ ਹੋ ਸਕਦੀ ਹੈ ਗੋਭੀ ਮਤਲਬ?
ਨਹੀਂ, ਕੋਈ ਵੀ ਇਹ ਕੋਈ ਵੀ ਪਹਿਲਾਂ ਇਹ ਜਿਹੜੇ ਕੈਮੀਕਲ ਹੈ, ਇਹ ਤਾਂ ਹੁਣ ਆਪਣੇ ਸਮਝ ਲਓ ਪਾਪੇ ਹੋਰਾਂ ਜਦੋਂ ਉਹਨਾਂ ਦੇ ਉਦੋਂ ਜਿਹੜੇ ਆਪਣੇ ਦਾਦੇ ਸੀ ਉਹ, ਹਾਂ ਉਦੋਂ ਕਿਹੜਾ ਕੈਮੀਕਲ ਹੁੰਦਾ ਸੀ?
ਹੂੰ। ਮਤਲਬ ਤੀਜੀ ਪੀੜ੍ਹੀ ਆਪਣੀ ਜਿਹੜੀ ਆਪਾਂ ਤੀਜੀ ਪੀੜ੍ਹੀ 'ਚ ਆ ਗਏ।
ਉਦੋਂ ਵੀ ਇਹ ਸਾਰੀਆਂ ਸਬਜ਼ੀਆਂ ਉਦੋਂ ਵੀ ਹੁੰਦੀਆਂ ਸੀਗੀਆਂ, ਸਾਰਾ ਕੁਛ ਉਦੋਂ ਵੀ ਹੁੰਦਾ ਸੀਗਾ, ਅੱਜ ਵੀ ਹੋ ਸਕਦਾ।
ਹੂੰ ਹੂੰ
ਇਹ 'ਚ ਕੋਈ ਇਹ ਆਪਣੀ ਗਲਤ ਸੋਚ ਆ ਵੀ ਆਪਾਂ ਕਰਨੇ। ਹਾਂ, ਮੇਰੇ ਇਸ ਵਾਰੀ ਮੈਂ ਤੁਹਾਨੂੰ ਉਹੀ ਦੱਸਦਾ, ਮੇਰੇ ਝੋਨਾ ਲੱਗਿਆ ਹੋਇਆ, ਮੈਂ ਸਿਰਫ 5 ਕਿੱਲੇ ਝੋਨਾ ਮੇਰੇ ਕੋਲ, ਜਾਣੋਗੇ ਮੈਂ ਇੱਕ ਸਪਰੇਅ ਕੀਤੀ ਉਹਦੇ ਉੱਤੇ ਅਤੇ ਉਹਦੇ ਵਿੱਚ ਸਮਝ ਲਓ ਵੀ ਤੁਸੀਂ 1.5 ਗੱਟਾ ਯੂਰੀਆ ਦਾ ਪਾਇਆ।
ਹੂੰ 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 ਹੂੰ
ਇਹਦਾ ਮਤਲਬ ਇਹ ਹੈ ਵੀ ਜੇ ਤੁਸੀਂ ਕੈਮੀਕਲ ਨੂੰ ਘੱਟ ਕਰਦੇ ਆ ਤਾਂ ਤੁਹਾਡੇ ਨੂੰ ਫਰਟੀਲਾਈਜ਼ਰ ਕੋਈ ਸਪਰੇਅ ਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ। ਜੇ ਤੁਹਾਡੇ ਖੇਤ ਦੇ ਵਿੱਚ ਔਰਗੈਨਿਕ ਹੈ ਨਾ, ਤਾਂ ਉਹ ਤੁਹਾਨੂੰ ਕਿਸੇ ਹੋਰ ਕੈਮੀਕਲ ਜਾਂ ਸਪਰੇਅ ਦੀ ਜ਼ਰੂਰਤ ਹੀ ਨਹੀਂ ਪੈਣੀ।
ਹੂੰ ਹੂੰ। ਮਤਲਬ ਤੁਹਾਡਾ ਆਪਦਾ ਇਰਾਦਾ ਹੋਣਾ ਚਾਹੀਦਾ।
ਹਾਂ, ਜਿਵੇਂ ਤੁਸੀਂ ਆਪਾਂ ਕਹਿੰਦੇ ਦੇਸੀ ਘਿਓ ਖਾ ਲਿਆ ਅਤੇ ਉਹ ਤਕੜਾ ਹੋ ਗਿਆ ਬੰਦਾ, ਉਹਦੇ ਬਿਮਾਰੀ ਨੇੜੇ ਹੀ ਨਹੀਂ ਆਉਂਦੀ ਗੀ।
ਹੂੰ
ਉਸੇ ਤਰ੍ਹਾਂ ਜੇ ਆਪਣੇ ਖੇਤ ਦੇ ਵਿੱਚ ਦੇਸੀ ਖਾਦ ਪਾਈ ਹੋਈ ਹੈ ਨਾ, ਤਾਂ ਤੁਹਾਡਾ ਪੌਦਾ ਹੀ ਇੰਨਾ ਮਜ਼ਬੂਤ ਹੋਊਗਾ, ਉਹ ਬਿਮਾਰੀਆਂ ਦੇ ਲੜਨ ਦੀ ਸ਼ਕਤੀ ਉਹਦੇ ਵਿੱਚ ਇੰਨੀ ਹੋਊਗੀ, ਉਹ ਪਰਵਾਹ ਹੀ ਨਹੀਂ ਮੰਨੇਗਾ।
ਹੂੰ। ਮਤਲਬ ਸਟਰੋਂਗ ਆਪਾਂ ਨੂੰ ਖੇਤ ਨੂੰ ਕਰਨਾ।
ਖੇਤ, ਹਾਂ, ਸਾਡੀ ਮਿੱਟੀ ਨੂੰ ਸਟਰੋਂਗ ਕਰਨਾ ਪੈਣਾ ਸਾਨੂੰ, ਸਾਡੀ ਫਸਲ ਆਪਣੇ ਆਪ ਹੀ ਉਹ ਸਹੀ ਹੋਏਗੀ।
ਹਾਂ ਹਾਂ। ਹੂੰ। ਤੇ
ਪਨੀਰੀਆਂ ਜਿਵੇਂ ਹੁਣ ਕੱਚੇ ਪਿਆਜ਼, ਜਿਹੜਾ ਹਰਾ ਪਿਆਜ਼ ਲਾਉਣਾ, ਉਹਦੀ ਪਨੀਰੀ ਹੁਣ ਤਿਆਰ ਹੈ, ਉਹ ਲਗਵਾ ਰਹੇ ਆ ਨਾ।
ਹੂੰ ਹੂੰ
ਅਤੇ ਇਹ ਤੋਂ ਪਹਿਲਾਂ ਗੋਭੀ ਲਵਾ ਚੁੱਕੇ ਹਾਂ ਹੈ ਨਾ, ਹੁਣ ਕੇਰਾਂ ਗੋਭੀ ਦਾ ਹੁਣ ਕੇਰਾਂ ਟਾਈਮ ਨਿਕਲ ਚੁੱਕਿਆ ਅਤੇ ਹੁਣ ਫੇਰ ਅਗਾਂਹ ਲੇਟ ਲੱਗੇਗੀ।
ਹੂੰ ਹੂੰ
ਅਤੇ ਹੋਰ ਜਿਵੇਂ ਹੁਣ ਅਚਾਰੀ ਮਿਰਚ, ਸ਼ਿਮਲਾ ਮਿਰਚ ਹੈ, ਇਹਨਾਂ ਦੀਆਂ ਪਨੀਰੀਆਂ ਹੁਣ ਤਿਆਰ ਹੋ ਜਾਣਗੀਆਂ। ਇਹ ਹੁਣ ਅਗਾਂਹ ਇਹ ਅਸਲ ਹੁਣ ਸਮਝ ਲਓ ਇੱਕ ਅਕਤੂਬਰ ਚੱਲੀ ਜਾਂਦਾ, ਅਕਤੂਬਰ ਦੇ ਲਾਸਟ 'ਚ ਸ਼ੁਰੂ ਹੋ ਜਾਊਗਾ ਸਾਰਾ ਕੁਛ ਅਤੇ ਨਵੰਬਰ ਦਸੰਬਰ ਇਹ ਪੂਰੇ ਇਹ 2-3 ਮਹੀਨੇ ਸਾਰੀਆਂ ਪਨੀਰੀਆਂ।
ਹੂੰ ਹੂੰ
ਹਾਈਬ੍ਰਿਡ ਪਿਆਜ਼ ਹੁਣ ਲੱਗ ਰਿਹਾ, ਉਹਦੀ ਪਨੀਰੀ ਹੋਰ ਇੱਕ ਬਸ 20-25 ਦਿਨਾਂ ਨੂੰ ਤਿਆਰ ਹੋ ਜਾਣਗੀਆਂ, ਇਹ ਸ਼ੁਰੂ ਹੋ ਜਾਣੇ ਆ।
ਹੂੰ। ਪਿਆਜ਼ ਕਿੰਨੀ ਤਰ੍ਹਾਂ ਦਾ ਮਤਲਬ ਆਪਣੇ ਹੋ ਜਾਂਦਾ ਇੱਥੇ ਸਹੀ ਕਾਮਯਾਬ ਬਾਈ ਇੱਥੇ ਤੇ?
ਪਿਆਜ਼ ਤਾਂ ਹੁਣ ਆਪਣੇ
ਕਣਕ ਦੇ ਬਰਾਬਰ ਹੀ ਲੱਗਦਾ, ਮਤਲਬ ਤੁਹਾਡੀ ਗੱਲ ਰੋਕ ਰਿਹਾ।
ਹਾਂ ਕਣਕ ਦੇ ਬਰਾਬਰ ਹੀ ਇਹ ਹੁਣ ਪਿਆਜ਼ ਦੀ ਖੇਤੀ, ਜੇ ਆਪਾਂ ਖੇਤੀ ਦੇ ਤੌਰ 'ਤੇ ਕਹਿੰਦੇ ਤਾਂ ਇਹ ਕਣਕ ਦੇ ਬਰਾਬਰ ਪਿਆਜ਼ ਨੂੰ ਲਗਾਇਆ ਜਾਣਾ।
ਹੂੰ।
ਅਤੇ ਉਹ ਹੁਣ ਸਮਝ ਲਓ ਤੁਸੀਂ ਉਹ ਜਿਹੜਾ ਪਿਆਜ਼ ਹੈ ਉਹ ਤਕਰੀਬਨ ਜੇ ਸਹੀ ਉਹ ਜੇ ਖੇਤੀ ਦੇ ਤੌਰ 'ਤੇ ਤੁਸੀਂ ਪਿਆਜ਼ ਲਾਉਣਾ ਤਾਂ ਸਹੀ ਜਨਵਰੀ ਦੇ ਵਿੱਚ ਉਹਦਾ ਸਮਾਂ ਆਏਗਾ ਅਤੇ ਉਹ ਜਨਵਰੀ ਦੇ ਵਿੱਚ ਲੱਗੇਗਾ ਤਾਂ ਹਾਂ ਹੋਰ ਦੇਖੋ ਵੀ ਅੱਜ ਤੁਸੀਂ ਝੋਨਾ ਕੱਟ ਲਿਆ ਅਤੇ ਅੱਜ ਤੁਹਾਡੇ ਕੋਲ ਅਕਤੂਬਰ ਮਹੀਨਾ ਹੈ ਨਾ, ਅਤੇ ਨਵੰਬਰ ਦਸੰਬਰ 2 ਮਹੀਨੇ ਤੁਹਾਡੀ ਜ਼ਮੀਨ ਨੂੰ ਰੈਸਟ ਮਿਲ ਗਿਆ।
ਹੂੰ। ਹਾਂਜੀ। ਹੂੰ। ਹਾਂਜੀ। ਹੂੰ।
ਇਹ ਵੀ ਬਹੁਤ ਵੱਡੀ ਗੱਲ ਹੈ, ਕਿਸੇ ਆਪਾਂ ਉਹ ਜ਼ਮੀਨ ਨੂੰ ਰੈਸਟ ਵੀ ਦੇਣਾ ਜ਼ਰੂਰੀ ਹੈ ਨਾ।
ਬਿਲਕੁਲ। ਜਿਵੇਂ ਬੰਦਾ ਤੜਕੇ ਕੰਮ ਕਰਦਾ, ਰਾਤ ਨੂੰ ਸੌਂਦਾ, ਰੈਸਟ ਕਰਦਾ ਸਰੀਰ ਨੂੰ।
ਹਾਂ, ਰਾਤ ਨੂੰ ਜੇ ਅਸੀਂ ਆਪਣੇ ਖੇਤ ਦੇ ਵਿੱਚ ਉਹੀ ਸਾਰਾ ਕੁਛ, ਇੱਕ ਫਸਲ ਕੱਟੀ, ਦੂਜੀ ਬੀਜਤੀ, ਤੀਜੀ ਕੱਟੀ, ਫਿਰ ਬੀਜਤੀ, ਉਹ ਖੇਤ ਨੂੰ ਵੀ ਇੱਕ ਇੱਕ ਰੈਸਟ ਦੀ ਜ਼ਰੂਰਤ ਹੈ।
ਹੂੰ।
ਅੱਜ ਆ 2 ਮਹੀਨੇ ਪਏ ਤੁਹਾਡੇ ਕੋਲੇ, 2 ਮਹੀਨੇ ਤੁਸੀਂ ਖੇਤ ਨੂੰ ਚੰਗੀ ਤਰ੍ਹਾਂ ਵਾਹ ਕੇ ਚੰਗੀ ਰੂੜੀ ਦੀ ਖਾਦ ਪਾ ਕੇ ਉਹਨੂੰ ਪੂਰਾ ਤਿਆਰ ਕਰ ਲਓ, ਪਿਆਜ਼ ਹੋਊ ਕਿਉਂ ਨਾ, ਤੁਹਾਡਾ ਵੀਰ ਕੇ ਹੋਏਗਾ।
ਹੂੰ। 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 ਮਤਲਬ ਕਣਕ, ਮਤਲਬ 2 ਜਨਵਰੀ 'ਚ ਲਾਊ ਕਿਸਾਨ ਪਿਆਜ਼, ਤੇ ਕਣਕ ਦੇ ਮੰਨ ਲਓ ਜੇ ਕਿਸੇ ਕੋਲ ਆਪਾਂ ਐਗਜ਼ਾਮਪਲ ਲੈਂਦੇ 10 ਕਿੱਲੇ ਆ ਤੇ ਉਹ 9 ਕਿੱਲੇ ਰੱਖ ਲਏ ਤੇ ਕਿੱਲਾ ਪਿਆਜ਼ ਲਾਵੇ ਤਾਂ ਉਹਨੂੰ ਮਤਲਬ ਕਿੰਨਾ ਕੰਪੇਅਰ ਹੋਊ ਬਈ ਇਹਦਾ?
ਹਾਂ, ਖੇਤ ਦੀ ਤਿਆਰੀ ਜ਼ਰੂਰੀ ਹੈ। ਹਾਂ ਹਾਂ, ਕਣਕ ਨਾਲੋਂ ਤਾਂ ਡਬਲ ਤੋਂ ਵੀ ਉੱਪਰ ਚਲਾ ਜਾਏਗਾ।
ਮਤਲਬ ਆਪਾਂ ਅੰਦਾਜ਼ਾ ਲਾਈਏ ਕਿੰਨੇ ਹੁੰਦੀ ਹੈ ਕਣਕ ਕਿੱਲੇ 'ਚੋਂ?
ਕਣਕ ਤਾਂ ਸਮਝ ਲਓ ਮੰਨ ਕੇ ਚੱਲੋ 50 ਤੋਂ 60 ਮਣ ਕਣਕ ਆਪਣੀ ਹੁੰਦੀ ਹੈ।
ਹਾਂਜੀ, ਕਿੰਨੇ ਦੀ ਹੋ ਗਈ ਉਹ ਮਤਲਬ?
ਹਾਂ, ਕਣਕ ਸਮਝ ਲਓ ਤੁਸੀਂ ਲਾ ਲਓ ਹਿਸਾਬ ਵੀ ਜੇ ਆਪਾਂ ਕਣਕ 50 ਮਣ ਹੁੰਦੀ ਹੈ ਤਾਂ 20 ਕੁਆਂਟਲ ਵੀ 50-60 ਹਜ਼ਾਰ ਰੁਪਏ ਦੀ ਕਣਕ ਹੋਏਗੀ।
ਤੇ ਪਿਆਜ਼ ਕਿੰਨਾ ਹੋਊਗਾ ਬਾਈ?
ਪਿਆਜ਼ ਤਾਂ ਲੱਖ ਰੁਪਏ ਦਾ ਹੋ ਜਾਏਗਾ, ਵੱਧ ਵੀ ਸਕਦਾ।
ਵੱਧ ਵੀ ਸਕਦੇ ਆ ਰੇਟ ਉਦੋਂ।
ਹਾਂ
ਹਾਂਜੀ, ਮਤਲਬ ਪਿਆਜ਼ ਦੀ ਖੇਤੀ ਵੀ ਮੁਨਾਫੇ ਵਾਸਤੇ ਸਾਬਤ ਹੋ ਸਕਦੀ।
ਬਿਲਕੁਲ ਬਿਲਕੁਲ ਮੁਨਾਫੇ ਵਾਸਤੇ। ਮੇਰੇ ਕੋਲ ਇੱਕ ਇੱਧਰੋਂ ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਮੈਂ ਥੋੜ੍ਹੇ ਜਿਹੇ 2 ਕਨਾਲ ਲਾਏ ਸੀ ਬਾਈ ਜੀ, ਮੇਰੇ ਇੰਨੇ ਹੋ ਗਏ। ਮੈਂ ਕਿਹਾ ਤੂੰ ਕਰਮਾਂ ਵਾਲਾ, ਤੂੰ ਤਾਂ 15, ਉਹਨੇ ਉਹ ਥੋੜ੍ਹ ਮਿਹਨਤ ਜ਼ਿਆਦਾ ਕਰ ਲਈ, ਉਹਦੇ ਗੱਪ ਮਾਰਨ ਵਾਂਗੂ ਪਿਆਜ਼ ਹੋ ਗਏ ਉਹਦੇ।
ਹੂੰ। ਅੱਛਾ।
ਹਾਂ, ਬੜਾ ਉਹਨੇ ਬੜਾ ਖੁਸ਼ ਸੀਗਾ।
ਠੀਕ। ਹੂੰ। ਤੇ ਬਾਈ,
ਉਹਦਾ ਇੱਕ ਮੈਂ ਉਹ ਕਿੱਲਾ ਪਿਆਜ਼ ਦਾ ਲਾ ਰਿਹਾ ਹੋਵੇ।
ਅੱਛਾ, ਮਤਲਬ ਲੋਕ ਵੱਧ ਰਹੇ ਆ ਅਜਿਹੀਆਂ ਖੇਤੀਆਂ ਤੇ ਵਧਣਾ ਹੀ।
ਹਾਂ ਹਾਂ ਬਿਲਕੁਲ, ਹਾਂ ਨਹੀਂ ਬੰਦੇ ਤਾਂ ਵੱਧ ਰਹੇ ਆ, ਜਿਹੜੀ ਨਵੀਂ ਜਨਰੇਸ਼ਨ ਹੈ ਨਾ ਉਹ ਖਾਸ ਕਰਕੇ ਇਹਦੇ ਵਿੱਚ ਆ ਰਹੀ ਹੈ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।